ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਅੱਜ ਮੇਰਾ ਵਿਆਹ ਸੀਗਾ ਜੀ। ਠੀਕ ਹੈ, ਆਵਾਜ਼ ਨਹੀਂ ਆਈ, ਫਿਰ ਤੂੰ ਹੋ ਜਾ। ਸੋ ਅੱਜ ਵਿਆਹ ਸੀਗਾ ਜੀ, ਤੇ ਵਿਆਹ ਦੇ ਵਿੱਚ ਜਿਹੜਾ ਪਖੰਡਵਾਦ, ਜਿਹੜਾ ਕਰਜ਼ਾਈਪੁਣਾ ਤੇ ਜਿਹੜਾ ਲੱਚਰਪੁਣਾ ਜਿਹੜਾ ਅੱਜ ਚੱਲਦਾ ਏ, ਇਹ ਵਿਆਹ ਬਿਲਕੁਲ ਉਹਦੇ ਉਲਟ ਸੀਗਾ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਵਿਆਹ ਬਿਲਕੁਲ ਪੂਰਨ ਗੁਰਮਰਯਾਦਾ ਵਿੱਚ ਹੋਇਆ, ਬਿਲਕੁਲ ਸਾਦੇ ਢੰਗ ਨਾਲ ਵਿਆਹ ਹੋਇਆ। ਤਕਰੀਬਨ ਵਿਆਹ ਦੇ ਵਿੱਚ 20 ਕੁ ਮੈਂਬਰਾਂ ਦੀ ਗਿਣਤੀ ਬਰਾਤ ਦੇ ਵਿੱਚ ਅੱਜ ਸੀ ਕਿ ਜਦੋਂ ਅੱਜ ਬਰਾਤ ਤੁਰੀ ਤਾਂ ਸਾਡੀ 20 ਕੁ ਮੈਂਬਰ ਆਪਾਂ ਲੈ ਕੇ ਬਰਾਤ ਦੇ ਲੈ ਕੇ ਗਏ। ਜਿੱਥੇ ਅੱਜ ਵਿਆਹ ਦੇ ਵਿੱਚ ਕੁੜੀ ਵਾਲਿਆਂ ਨੂੰ ਲੱਖਾਂ ਰੁਪਇਆ ਖਰਚਾ ਕਰਨਾ ਪੈਂਦਾ, ਮਹਿੰਗੇ ਪੈਲਸ, ਮੋਟਰਸਾਈਕਲ, ਗੱਡੀਆਂ, ਦਾਜ ਦਹੇਜ, ਹੋਰ ਬਹੁਤ ਕੁਝ ਖਿਲਾਉਣ ਵਾਸਤੇ ਵੀ ਕਈ ਜੀਵ ਹੱਤਿਆ ਵੀ ਹੁੰਦੀ ਹੈ। ਸੋ ਅੱਜ ਇਹ ਜਿਹੜਾ ਵਿਆਹ ਪੂਰਨ ਗੁਰਮਰਯਾਦਾ ਵਿੱਚ ਹੋਇਆ, ਤਕਰੀਬਨ 20 ਕੁ ਬੰਦੇ ਬਰਾਤ ਨੂੰ ਗਏ ਸੀ। ਸਾਡੇ ਪਿੰਡ ਤੋਂ ਤਕਰੀਬਨ ਚਾਰ ਕੁ ਬੰਦੇ ਬਰਾਤ ਨੂੰ ਗਏ ਸੀ, ਬਾਕੀ ਰਿਸ਼ਤੇਦਾਰ ਆਪਣੇ। ਸੋ ਇਹ ਸਾਰੀ ਵਿਚਾਰਧਾਰਾ ਵਿਆਹ ਦੀ ਜੋ ਪੂਰਨ ਗੁਰਮਰਯਾਦਾ ਵਿੱਚ ਹੋਇਆ, ਇਹ ਸਾਨੂੰ ਬਿਲਕੁਲ ਨਹੀਂ ਸੀ ਪਤਾ। ਇਹ ਜੇ ਸਾਡੇ ਅੰਦਰ ਇਹ ਨੌਲੇਜ ਆਈ ਤਾਂ ਇਹ ਕੇਵਲ ਤੇ ਕੇਵਲ ਸੰਤ ਬਾਬਾ ਰਣਜੀਤ ਸਿੰਘ ਜੀ ਮਹਾਂਪੁਰਸ਼ ਢੱਡਰੀਆਂ ਵਾਲੇ, ਉਹਨਾਂ ਦੀਆਂ ਆਪਾਂ ਕੈਸਟਾਂ ਸੁਣੀਆਂ, ਉਹਨਾਂ ਦੇ ਦੀਵਾਨਾਂ ਵਿੱਚ ਗਏ, ਉਹਨਾਂ ਨਾਲ ਹਾਜ਼ਰੀਆਂ ਭਰੀਆਂ ਜਾ ਕੇ ਦੀਵਾਨਾਂ ਵਿੱਚ। ਉੱਥੋਂ ਸਾਨੂੰ ਇਹ ਜਿਹੜਾ ਅੱਜ ਦਾ ਪਖੰਡਵਾਦ ਦਾ ਮੁੱਦਾ ਹੈ, ਜਿਹੜਾ ਵਿਆਹਾਂ ਵਿੱਚ ਖਰਚ ਹੁੰਦਾ ਹੈ, ਵਿਆਹਾਂ ਵਿੱਚ ਲੱਚਰਪਣਾ ਵੱਧ ਗਿਆ ਹੈ, ਇਹ ਸਾਨੂੰ ਨੌਲੇਜ ਉੱਥੋਂ ਆਈ ਹੈ। ਇਸ ਕਰਕੇ ਇਹ ਵੀਡੀਓ ਵੀ ਆਪਾਂ ਤਾਂ ਹੀ ਬਣਾਉਣ ਲੱਗੇ ਹਾਂ ਕਿ ਕਈ ਅੱਜ ਸੰਪਰਦਾਵਾਂ ਇਹ ਵੀ ਕਹਿੰਦੀਆਂ ਜੀ ਢੱਡਰੀਆਂ ਵਾਲਾ ਗਲਤ ਬੋਲਦਾ ਹੈ, ਢੱਡਰੀਆਂ ਵਾਲਾ ਗਲਤ ਪ੍ਰਚਾਰ ਕਰਦਾ ਹੈ, ਢੱਡਰੀਆਂ ਵਾਲਿਆਂ ਨੂੰ ਸੁਣ ਕੇ ਲੋਕ ਨਾਸਤਕ ਹੁੰਦੇ ਹੈ। ਸੋ ਉਹਨਾਂ ਦੇ ਆਪਾਂ ਇਹ ਕਰਾਰੀ ਚੋਟ ਦਿੰਦੇ ਹਾਂ ਉਹਨਾਂ ਨੂੰ ਵੀ ਕਿ ਅਸੀਂ ਜਦੋਂ ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ, ਅਸੀਂ ਬਿਲਕੁਲ ਕੇਸਾਧਾਰੀ ਹੋ ਗਏ, ਸਾਡੇ ਪਰਿਵਾਰ ਨੇ ਅੰਮ੍ਰਿਤ ਛਕਿਆ, ਅਸੀਂ ਗੁਰੂ ਦੀ ਮਰਯਾਦਾ ਵਿੱਚ ਚੱਲਣ ਲੱਗੇ ਹਾਂ। ਅਤੇ ਜੇ ਅੱਜ ਮੇਰਾ ਵਿਆਹ ਹੋਇਆ ਹੈ ਗੁਰੂ ਦੀ ਕਿਰਪਾ ਨਾਲ, ਇਹ ਸਾਰੀ ਸੋਚ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੀ ਹੀ ਆਪਾਂ ਸੁਣ ਕੇ ਵਰਤੀ ਏ। ਸੋ ਜਿਹੜੇ ਲੋਕੀ ਇਹ ਕਹਿੰਦੇ ਆ ਕਿ ਢੱਡਰੀਆਂ ਵਾਲਾ ਜੀ ਗਲਤ ਬੋਲਦਾ, ਸੋ ਉਹਨਾਂ ਨੂੰ ਆਪਾਂ ਦੱਸਣਾ ਚਾਹੁੰਦੇ ਆ, ਭਾਈ ਤੁਸੀਂ ਆਪਣਾ ਇਹ ਪਖੰਡਵਾਦ ਤੇ ਡੇਰਾਵਾਦ ਬੰਦ ਕਰ ਦਿਓ। ਇਹੋ ਜਿਹੇ ਕੌਮ ਦੇ ਹੀਰਿਆਂ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਬੇਸ਼ੱਕ ਅੱਜ ਮਹਾਂਪੁਰਸ਼ਾਂ ਨੂੰ ਅਸੀਂ ਕਿਹਾ ਵੀ ਨਹੀਂ ਸੀ ਕਿ ਸਾਡੇ ਵਿਆਹ ਵਿੱਚ ਆਓ, ਪਰ ਉਹਨਾਂ ਦੀ ਸੋਚ ਸਾਡੇ ਅੰਦਰ ਹੈ। ਸਾਨੂੰ ਐਦਾਂ ਹੁਣ ਵੀ ਲੱਗਦਾ ਹੈ ਕਿ ਮਹਾਂਪੁਰਸ਼, ਉਹ ਸੰਤ, ਉਹ ਗਿਆਨੀ ਤੇ ਉਹ ਜਰਨੈਲ ਯੋਧਾ, ਉਹ ਅੱਜ ਵੀ ਸਾਡੇ ਨਾਲ ਖੜ੍ਹਾ ਹੈ। ਇਸ ਕਰਕੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਡਟ ਕੇ ਪ੍ਰਚਾਰ ਕਰੋ। ਸਾਰੀ ਨੌਜਵਾਨ ਪੀੜ੍ਹੀ ਤੁਹਾਡੇ ਵਿਚਾਰਾਂ ਨੂੰ ਸੁਣਦੀ ਹੈ। ਅਸੀਂ ਤੁਹਾਡੇ ਵਿਚਾਰਾਂ ਨੂੰ ਸੁਣ ਕੇ ਬਦਲੇ ਹਾਂ। ਅੱਜ ਆਪਣੇ ਖਾਸ ਕਰਕੇ ਨਵਾਂਸ਼ਹਿਰ ਏਰੀਏ ਦੇ ਵਿੱਚ ਇੱਕ ਸਮਾਜ ਨੂੰ ਸਮਾਜ ਸੁਧਾਰਕ ਵਿਆਹ ਹੋਇਆ, ਇਹ ਕੇਵਲ ਤੇ ਕੇਵਲ ਪ੍ਰਣਾਮ ਜਾਂਦਾ ਏ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ। ਸੋ ਇੱਥੇ ਹੀ ਸਮਾਪਤੀ ਹੈ ਜੀ। ਸੋ ਇਹ ਬੇਨਤੀ ਆਪਾਂ ਨੌਜਵਾਨਾਂ ਨੂੰ ਵੀ ਕਰਦੇ ਹਾਂ ਕਿ ਆਪਾਂ ਨੌਜਵਾਨ ਜਦੋਂ ਖਾਸ ਕਰਕੇ ਸਾਡੇ ਘਰ ਮੁੰਡੇ ਦਾ ਵਿਆਹ ਹੋਵੇ, ਅਸੀਂ ਵੱਧ ਤੋਂ ਵੱਧ ਖਰਚੇ ਨੂੰ ਬੰਦ ਕਰਕੇ ਗੁਰੂ ਦੀ ਮਰਯਾਦਾ ਲੈ ਕੇ ਆਈਏ ਅਤੇ ਸੰਤ ਬਾਬਾ ਰਣਜੀਤ ਸਿੰਘ ਮਹਾਂਪੁਰਸ਼ ਢੱਡਰੀਆਂ ਵਾਲਿਆਂ ਦੀਆਂ ਕੈਸਟਾਂ ਨੂੰ ਸੁਣੀਏ, ਤਾਂ ਜੋ ਸਾਡੀ ਜ਼ਿੰਦਗੀ ਵਿੱਚ ਇੱਕ ਇਨਕਲਾਬ ਆਵੇ, ਇੱਕ ਵਧੀਆ ਸੋਚ ਆਵੇ। ਸੋ ਆਓ ਜੀ, ਇੱਥੇ ਹੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।